ਜਿੰਨੇ ਵੀ ਆਪਣੇ ਕਾਲੀਏ ਪਿੰਡ ਦੇ ਲਾ ਲਓ, ਬਖਸ਼ੀ ਬਗਾਨੇ ਪਿੰਡ ਤੋਂ ਅਗਲੇ ਪਾਣੀ ਨਹੀਂ ਪਿਆਂਦੇ, ਤੁਸੀਂ ਲੰਘਣ ਦੀ ਗੱਲ ਸੋਚਣ ਡਏ ਹੋ ਤੇ ਕੋਸ਼ਿਸ਼ ਕਰਿਓ ਇਹ ਚੀਜ਼ ਤੇ ਬੋਲ। ਯਾਨੀ ਵੀ ਤੁਸੀਂ ਇਸ ਏਰੀਏ 'ਚ ਆਏ ਨਹੀਂ, ਤੁਸੀਂ ਉਧਰ ਭਰੇ ਹੋਣ ਕਰਕੇ ਇੱਧਰ ਆਏ ਹੋ।
ਹਾਂ, ਤਾਂ ਇੱਧਰੋਂ ਦੀ ਟੱਪਣਾ ਪੈਂਦਾ ਹੈ।
ਇੱਧਰ ਦੀ ਟੱਪਣਾ ਪੈਂਦਾ।
ਜਿੰਨੇ ਵੀ ਆਪਣੇ ਕਾਲੀਏ ਪਿੰਡ ਦੇ ਲਾ ਲਓ, ਬਖਸ਼ੀ ਵਾਲੇ ਤੋਂ ਲਾ ਲਓ ਜਾਂ ਆਪਣੇ ਸਾਰੇ ਪਿੰਡ ਦੇ ਵੀਡੀਓ ਨੂੰ ਵੇਖਿਓ ਚੰਗੀ ਤਰ੍ਹਾਂ ਵੀ ਅਸੀਂ ਕਿਹੜੇ ਮੁੱਦੇ ਤੇ ਅੱਜ ਇੱਥੇ ਖਲੋਤੇ ਹਾਂ। ਆਪਣਾ ਕਾਲੀਏ ਪਿੰਡ ਦਾ ਫਾਟਕ ਹੈ, ਜਿਹੜਾ ਕਿ ਅੱਜ ਤੋਂ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਦਾ ਇਹ ਫਾਟਕ ਬਣਿਆ ਹੋਇਆ ਹੈ। ਸਰਕਾਰ ਨੇ ਇਸ ਫਾਟਕ ਨੂੰ ਹੁਣ ਬੰਦ ਕਰਨ ਦਾ ਫੈਸਲਾ ਕੀਤਾ ਕਿਉਂਕਿ ਇੱਧਰ ਟ੍ਰੈਫਿਕ ਬਹੁਤ ਘੱਟ ਨਿਕਲਦਾ ਹੈ। ਕੁਝ ਲਾ ਲਓ ਵੀ ਉਧਰ ਕੁਲਵਿੰਦਰ ਸਿੰਘ USA, ਸਾਰੇ ਪਿੰਡ ਦੇ ਪੰਚਾਇਤ ਮੈਂਬਰਾਂ ਨੂੰ ਵੀ ਇਹ ਚੀਜ਼ ਦਾ ਮੁੱਦਾ ਚੁੱਕਣਾ ਚਾਹੀਦਾ ਸੀ। ਚਲੋ ਹੁਣ ਆਪਾਂ ਇਹ ਗੱਲ ਨੂੰ ਥੋੜਾ ਅੱਗੇ ਤੁਹਾਡੇ ਸਾਰਿਆਂ ਤੱਕ ਪਹੁੰਚਾਉਂਦੇ ਹਾਂ। ਜਿੰਨੇ ਵੀ ਕਾਲੀਏ ਪਿੰਡ ਦੇ ਮੁੰਡੇ ਜਾਂ ਪਰਿਵਾਰ ਜਾਂ ਜੋ ਵੀ ਆਪਣੇ ਕਾਲੀਏ ਪਿੰਡ ਨੂੰ ਪਿਆਰ ਕਰਦੇ ਨੇ, ਉਹ ਸਾਰੇ ਇਹ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਹੁਣ ਕਹਾਣੀ ਕੀ ਹੈ ਵੀ ਜੇ ਫਾਟਕ ਬੰਦ ਹੁੰਦਾ ਹੈ, ਮੰਨ ਕੇ ਚੱਲੋ, ਤਾਂ ਜਿੰਨੇ ਵੀ ਹੈਵੀ ਸਾਧਨ ਨੇ, ਚਾਹੇ ਆਪਾਂ ਤੂੜੀ ਵਾਲੇ ਭੌਂਕ ਕਹਿ ਲਈਏ, ਚਾਹੇ ਵੱਡੀਆਂ ਕੰਪੈਨ ਕਹਿ ਦਿੰਦੇ ਜਾਂ ਕੋਈ JCB, ਕੋਈ ਵੱਡੇ ਕੋਈ ਵੀ ਸਾਧਨ ਹੈ, ਵੀ ਇੱਧਰ ਦੀ ਉਹ ਸਹੀ ਤਰੀਕੇ ਨਾਲ ਕ੍ਰੋਸ ਨਹੀਂ ਹੋਏਗਾ ਜੇ ਨੀਚੋਂ ਦੀ ਬਣ ਜਾਏਗਾ। ਆਪਣੇ ਪਿੰਡ ਦੇ ਇੱਧਰ ਕਹਿ ਦਈਏ ਬਾਂਗੇ ਕੇ ਲਾਣੇ ਦੇ ਖੇਤ ਪੈ ਗਏ, ਉਹਨਾਂ ਨੂੰ ਬੜੀ ਦਿੱਕਤ ਆਏਗੀ। ਜੋ ਪਹਿਲਾਂ ਇੱਧਰ ਦੀ ਟੱਪ ਜਾਂਦੇ ਸੀ, ਸਾਰਾ ਸਾਧਨ ਟੱਪ ਜਾਂਦੇ ਸੀ, ਤੇ ਜਦੋਂ ਆਪਾਂ ਜਾਖਲ ਤੋਂ ਮੀਂਹ ਕਣੀ ਦਾ ਮੌਸਮ ਹੁੰਦਾ, ਜਿਵੇਂ ਹੁਣ ਪਿੱਛੇ ਪਾਣੀ ਆਇਆ, ਜਾਖਲ ਵਾਲਾ ਜਿਹੜਾ ਉਹ ਥੱਲੋਂ ਦੀ ਬਣਾਇਆ ਸੀ ਉਹ ਵੀ ਭਰਿਆ ਹੋਇਆ ਸੀ, ਜਾਖਲ ਦੇ ਉੱਪਰਲੇ ਪੁਲ ਥਾਣੀ ਲੋਕੀ ਆਉਂਦੇ ਜਾਂਦੇ ਰਹੇ। ਇਸ ਚੀਜ਼ ਦਾ ਨੁਕਸਾਨ ਕਿਹੜੇ ਕਿਹੜੇ ਪਿੰਡਾਂ ਨੂੰ ਹੋਏਗਾ? ਜਿਵੇਂ ਸਿਧਾਣੀ, ਸਾਧਨਵਾਸ, ਚਾਂਦਪੁਰਾ, ਮੁੰਦਲੀਆਂ ਜਾਂ ਜਿੰਨੇ ਵੀ ਰਤੀਏ ਸਾਈਡ ਦੇ ਪਿੰਡ ਲੱਗਦੇ ਨੇ, ਕਿਉਂ ਜਦੋਂ ਆਪਾਂ ਇੱਧਰੋਂ ਬਠਿੰਡੇ ਸਾਈਡ ਤੋਂ ਜਾਂ ਬੁਢਲਾਡੇ ਸਾਈਡ ਤੋਂ ਇੱਧਰੋਂ ਕ੍ਰਾਸ ਕਰਦੇ ਆ ਰੋਡ, ਤੇ ਆਪਾਂ ਨੂੰ ਇਹੀ ਰਾਹ ਲੱਗਦਾ ਹੈ। ਤੇ ਸਾਰੇ ਜਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਏ ਸੁਨੇਹਾ ਸਾਰਿਆਂ ਦਾ। ਦੂਜੀ ਗੱਲ, ਜਿਵੇਂ ਪਿੰਡ ਦੇ ਮੋਹਤਬਰ ਸੱਜਣ ਨੇ, ਪੰਚਾਇਤ ਮੈਂਬਰ ਨੇ ਜਾਂ ਸਾਰੇ ਪਿੰਡਾਂ ਦੀ ਪੰਚਾਇਤ, ਇੱਧਰਲੇ ਪਿੰਡਾਂ ਦੀ ਪੰਚਾਇਤ ਮਿਲ ਕੇ ਕੋਈ ਫੈਸਲਾ ਲਈਏ ਵੀ ਇਹਨੂੰ ਥੱਲੇ ਬਣਾਉਣ ਦੀ ਬਜਾਏ ਇਹਨੂੰ ਉੱਪਰ ਦੀ ਕਰਿਆ ਜਾਵੇ। ਕਿਉਂ ਸਰਕਾਰ ਦੇ ਇੱਧਰ ਜ਼ਿਆਦਾ ਪੈਸੇ ਲੱਗਦੇ ਨੇ ਉੱਪਰ ਦੀ ਬਣਾਉਣ ਦੀ, ਥੱਲੋਂ ਦੀ ਜੇ ਬਣ ਵੀ ਗਿਆ, ਕਾਲੀਆ ਪਿੰਡ ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਲਾਸਟ ਤੇ ਪਿੰਡ ਪੈਂਦਾ ਹੈ ਤੇ ਕਾਲੀਏ ਪਿੰਡ ਦੇ ਲੋਕ ਬਹੁਤ ਅਵੇਅਰ ਨੇ ਕਿ ਉਹ ਸਭ ਤੋਂ ਲੇਟ ਉੱਠਦੇ ਨੇ। ਜਿਵੇਂ ਹੁਣ ਪਾਣੀ ਦਾ ਬੰਨ੍ਹ ਸੀ ਆਪਣੇ ਪਿੰਡ ਦਾ, ਤੇ ਬਾਹਰਲੇ ਪਿੰਡਾਂ ਨੇ ਆ ਕੇ ਬੰਨ੍ਹ ਬੰਨ੍ਹਿਆ, ਕਾਲੀਏ ਪਿੰਡ ਦੇ ਬਹੁਤ ਸਾਰੇ ਸੱਜਣ ਜਾ ਕੇ ਉੱਥੇ ਸੇਵਾ ਕੀਤੀ ਤੇ ਮੋਟੇ-ਮੋਟੇ ਬੰਦਿਆਂ ਦੇ ਨਾਮ ਵੀ ਲੈ ਲਾਂਗੇ। ਉਦੋਂ ਬਾਅਦ ਜਿਹੜੇ ਬੱਚੇ ਆਪਣੇ ਪਿੰਡ ਕਾਲੀਏ ਦੇ ਬਖਸ਼ੀ ਵਾਲੇ ਪੜ੍ਹਦੇ ਨੇ, ਉਹਨਾਂ ਨੂੰ ਦਿੱਕਤ ਬਹੁਤ ਵੱਡੀ ਆਏਗੀ, ਕਿਉਂ ਕੁੜੀਆਂ, ਧੀਆਂ, ਭੈਣਾਂ ਨਾ, ਪਰਿਵਾਰ ਇੱਧਰ ਦੀ ਟੱਪਦੇ ਨੇ ਹਨੇਰੇ ਸਵੇਰੇ। ਜੇ ਅੰਡਰ ਬ੍ਰਿਜ ਬਣ ਜਾਂਦਾ ਹੈ, ਤਾਂ ਇੱਕ ਤਾਂ ਵੇਖੋ ਵੀ ਘੱਟੋ ਘੱਟ ਵੀ ਅੱਧੇ ਕਿਲੋਮੀਟਰ ਵਾਂਗੂ ਉਹ ਚੀਜ਼ ਨੂੰ ਵਲ ਦਿੰਦੇ ਨੇ, ਓਹਲਾ ਹੋ ਜਾਂਦਾ ਹੈ। ਜਿਵੇਂ ਹੁਣ ਜਾਖਲ ਬਣਿਆ ਅੰਡਰ ਬ੍ਰਿਜ, ਉੱਪਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰਿਆ, ਪਰ ਉਹ ਫਿਰ ਵੀ ਇੰਨੀ ਬਾਰਿਸ਼ ਨਾਲ ਪਾਣੀ ਨਾਲ ਭਰ ਗਿਆ। ਤੇ ਇਹ ਚੀਜ਼ ਦਾ ਨੁਕਸਾਨ ਕਈ ਥਾਂ ਤੇ ਹੋਏਗਾ। ਜਿਵੇਂ ਆਪਣੇ 4 ਕਿਲੋਮੀਟਰ ਦਾ ਜੰਗਲ ਪੈ ਗਿਆ, ਬਖਸ਼ੀ ਵਾਲੇ ਤੋਂ ਲੈ ਕੇ ਕਾਲੀਏ ਤੱਕ ਜੰਗਲ ਹੈ। ਆਪਣੇ ਤਾਂ ਇੱਥੇ ਪਹਿਲੇ ਨਹੀਂ ਕੋਈ ਇੱਧਰ ਦੀ ਟੱਪਦਾ, ਦੁਪਹਿਰ ਵੇਲੇ ਕਈਆਂ ਜਨਾਨੀਆਂ ਦੇ ਕੰਨਾਂ 'ਚੋਂ ਵਾਲੀਆਂ ਲਹਿ ਗਈਆਂ। ਤੇ ਜੇ ਨੀਚੋਂ ਦੀ ਬਣ ਗਿਆ ਤੇ ਇਹਦੀਆਂ ਹੋਰ ਵੀ ਬੜੀਆਂ ਕਮੀਆਂ ਹੋਣਗੀਆਂ। ਆਪਣੇ ਪਿੰਡ ਨੂੰ ਜਿੰਨੇ ਵੀ ਇਹ ਚੀਜ਼ ਨੂੰ ਵੀਡੀਓ ਨੂੰ ਵੇਖਣ ਡਏ ਨੇ ਜਾਂ ਨਾਲ ਦੇ ਪਿੰਡ ਸਿਧਾਣੀ, ਸਾਧਨਵਾਸ, ਚਾਂਦਪੁਰਾ, ਮੁੰਦਲੀਆਂ, ਹੋਰ ਇੱਧਰ ਦੇ ਜਿੰਨੇ ਵੀ ਪਿੰਡ ਨੇ, ਤਲਵਾੜੀ, ਤਲਵਾੜਾ, ਕਿਉਂ ਕਈ ਟ੍ਰੈਫਿਕ ਇੱਧਰ ਦੀ ਕ੍ਰੋਸ ਹੋ ਕੇ ਨਿਕਲਦਾ ਹੈ। ਤੇ ਆਪਾਂ ਨੂੰ ਸੰਗਰੂਰ ਜ਼ਿਲ੍ਹੇ ਦਾ ਆਪਣਾ ਲਾਸਟ ਹੀ ਪਿੰਡ ਹੈ ਜਿਹੜਾ ਆਪਾਂ ਇਸ ਜਗ੍ਹਾ ਤੇ ਆ ਵੀ ਆਪਾਂ ਸਭ ਤੋਂ ਬੈਕਵਰਡ ਆ ਗਏ। ਇੱਕ ਪਾਸੇ ਮਾਨਸਾ ਆ ਗਿਆ, ਹਰਿਆਣਾ ਆ ਗਿਆ।
ਇੱਧਰ ਆਪਣਾ ਬਖਸ਼ੀ ਵਾਲਾ ਵੀ ਮਾਨਸਾ ਦਾ ਆ ਗਿਆ। ਵੀ ਆਪਣਾ ਕਾਲੀਆ ਪਿੰਡ ਬਹੁਤ ਪਹਿਲਾਂ ਹੀ ਪਿਛੜਿਆ ਹੋਇਆ ਹੈ। ਆਪਾਂ ਇਹਨੂੰ ਥੋੜਾ ਜਿਹਾ ਕਰੀਏ, ਕਿਉਂ ਇੱਕ ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਹੋਰਾਂ ਤੱਕ ਸੁਨੇਹਾ ਪਹੁੰਚੇਗਾ ਤੇ ਉਹ ਸਾਰਾ ਪਿੰਡ ਆਪਾਂ ਮਿਲ ਕੇ ਜਾਂ ਸਾਰੇ ਸਰਪੰਚ ਸਾਹਿਬਾਨ, ਸਾਰੇ ਮੈਂਬਰ ਵੀ ਸਾਰੇ ਮਿਲ ਕੇ ਇਹਦਾ ਕੋਈ ਮੁੱਦਾ ਚੁੱਕੋ ਤੇ ਤਾਂ ਜੋ ਇਸ ਚੀਜ਼ ਨੂੰ ਆਪਾਂ ਰੋਕ ਸਕੀਏ। ਰੋਕਣਾ ਵੀ ਨਹੀਂ, ਅਗਲਾ ਕਹੇਗਾ ਵੀ ਖੋਰੇ ਤੁਸੀਂ ਰੋਕਣ ਬਾਰੇ ਕਹਿ ਰਹੇ ਹੋ। ਅਸੀਂ ਰੋਕਣ ਬਾਰੇ ਨਹੀਂ ਕਹਿ ਰਹੇ, ਅਸੀਂ ਸਹੀ ਹੱਲ ਬਾਰੇ ਕਹਿ ਰਹੇ ਹਾਂ ਵੀ ਜੇ ਨੀਚੇ ਦੀ ਬਣਦਾ ਤਾਂ ਨੁਕਸਾਨ ਬਹੁਤ ਹੈ। ਕਿਉਂ ਪਹਿਲਾਂ ਆਪਣਾ ਉਧਰ ਕੁਲਵਿੰਦਰ ਸਿੰਘ USA ਦੀ ਪੈਲੀ ਕੰਨੀ ਨੂੰ ਜਦੋਂ ਜਾਂਦੇ ਹਾਂ ਜਾਂ ਉਧਰ ਆਪਣੇ ਡੇਰਿਆਂ ਕੰਨੀ ਜਾਂਦੇ ਹਾਂ ਜਾਂ ਇੱਧਰ ਆਪਣੇ ਸਾਰੇ ਜਿੰਨੇ ਵੀ ਉਧਰ ਦਾ ਰਸਤਾ ਹੈ, ਪਹਿਲਾਂ ਆਪਣਾ ਇੱਥੇ ਪੁਲ ਬੰਦ ਹੋ ਗਿਆ ਸੀ, ਵੇਖੋ ਆਹ ਫਾਟਕ ਬੰਦ ਹੋ ਗਿਆ ਸੀ ਜਿਹੜਾ ਸਾਡੇ ਆ ਸਾਰੇ ਗੁਰਦੀਪ ਸਿੰਘ ਕੇ ਨਾਜਰ ਕੇ ਖੇਤਾਂ ਕੰਨੀ ਨੂੰ ਲੰਘਦਾ ਸੀ, ਉਹ ਵੀ ਬੰਦ ਹੋ ਗਿਆ। ਫਿਰ ਜੇ ਇਹ ਵੀ ਬੰਦ ਹੋ ਗਿਆ ਤਾਂ ਆਪਾਂ ਨੇ ਕੋਲ ਰਾਹ ਹੀ ਇੱਕ ਰਹਿ ਜਾਣਾ ਥੱਲੋਂ ਦਾ। ਤੁਸੀਂ ਕੋਸ਼ਿਸ਼ ਕਰੋ, ਸਾਡੇ ਨਾਲ ਜੁੜੋ ਜਾਂ ਸਾਡੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਸਾਰਾ ਪਿੰਡ ਉੱਠ ਕੇ ਇਸ ਮੁੱਦੇ ਤੇ ਬੋਲੇ ਤੇ ਕਈ ਚੀਜ਼ਾਂ ਵਿੱਚ ਵੀ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ। ਦੂਜੀ ਗੱਲ, ਜੇ ਮੰਨ ਕੇ ਚੱਲੋ ਵੀ ਇਹ ਨੀਚੇ ਦੀ ਬਣ ਵੀ ਗਿਆ ਤਾਂ ਜੇ ਜਾਖਲ ਵਾਲਾ ਪਾਣੀ ਨਾ ਭਰ ਸਕਦਾ ਤੇ ਭਰੇਗਾ ਇਹ ਵੀ। ਉਸ ਤੋਂ ਬਾਅਦ ਜਿਵੇਂ ਕੁੜੀਆਂ ਲਾ ਲਓ, ਪਲੱਸ 2 ਦਾ ਸਕੂਲ ਹੈ, 8ਵੀਂ ਦਾ ਸਕੂਲ ਹੈ ਆਪਣੇ ਪਿੰਡ ਕਾਲੀਏ। ਜਿੰਨੀ ਮੈਂ 8ਵੀਂ ਤੋਂ ਬਾਅਦ ਕੁੜੀਆਂ ਧੀਆਂ ਭੈਣਾਂ ਸਾਈਕਲਾਂ ਤੇ ਜਾਂਦੀਆਂ ਨੇ, ਉਹ ਨੀਚੇ ਦੀ ਬਹੁਤ ਖਤਰਾ ਹੋਇਆ ਕੁੜੀਆਂ ਨੂੰ, ਧੀਆਂ ਭੈਣਾਂ ਨੂੰ, ਸਾਰਿਆਂ ਨੂੰ। ਹੋਰ ਕੀ ਕਹਿ ਰਹੀਏ ਵੀ ਬੜੇ ਤਰੀਕਿਆਂ ਨਾਲ ਨੁਕਸਾਨ ਹੁੰਦਾ ਹੁੰਦਾ ਹੈ। ਨਸ਼ੇ ਨਾਲ ਸਾਰੇ ਪੰਜਾਬ 'ਚ ਨਸ਼ਾ ਚੱਲਣ ਡਿਆ ਤੇ ਲੋਕੀ ਕਿਹੜੇ ਕਿਹੜੇ ਕੰਮਾਂ ਤੇ ਹੋਏ ਪਏ ਨੇ, ਚੋਰੀਆਂ ਹੋ ਰਹੀਆਂ ਨੇ। ਤੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਸਾਡੀ ਭੰਗੂ B4K studio ਵੱਲੋਂ। ਸਾਡਾ ਫੋਟੋਗ੍ਰਾਫੀ ਦਾ ਕੰਮ ਹੈ, ਪਰ ਅਸੀਂ ਨਾਲ ਇਹ ਵੀ ਸੇਵਾ ਨਿਭਾ ਰਹੇ ਹਾਂ। ਪਿੰਡ ਦੇ ਕਿਸੇ ਵੀ ਮੁੱਦੇ ਤੇ ਕੋਈ ਵੀ ਗੱਲ ਹੋਵੇ ਤੇ ਉਹਦੀ ਕਰੋ। ਹੋਰ ਭਾਜੀ ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਠਾਕ ਹੋ? ਕਰੋ ਬੰਦ ਭਾਜੀ ਮਾੜਾ ਜਿਹਾ ਗੱਲ ਜੀ। ਬ੍ਰਿਜ ਹੁਣ ਸਰਕਾਰ ਮਿੱਟੀ ਦਾ ਸੈਂਪਲ ਲੈ ਗਈ ਸਾਈਡਾਂ ਤੋਂ।
ਠੀਕ ਹੈ।
ਤੇ ਇਹ ਪੁਲ ਥੋੜੇ ਟਾਈਮ ਤੱਕ ਹੀ ਫਾਟਕ ਬੰਦ ਹੋ ਜਾਣਾ ਹੈ ਤੇ ਨੀਚੇ ਦੀ ਬਣਾਉਣਗੇ। ਆਪਾਂ ਨੂੰ ਇਹ ਪਿੰਡ ਨੂੰ ਫਾਇਦਾ ਕਿ ਨੁਕਸਾਨ ਇਹਦਾ?
ਇਹਦਾ ਨੀਚੋਂ ਬਣੇਗਾ ਫਿਰ ਨੁਕਸਾਨ ਆ।
ਹਾਂਜੀ, ਵੀ ਤੁਹਾਡੇ ਹਿਸਾਬ ਨਾਲ ਵੀ ਨੀਚੇ ਦੀ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਅੱਛਾ।
ਨਹੀਂ ਬਣਨਾ ਚਾਹੀਦਾ।
ਹਾਂਜੀ,
ਨੀਚੇ ਦੀ ਨਹੀਂ ਬਣਨਾ ਚਾਹੀਦਾ।
ਨਹੀਂ ਬਣਨਾ ਚਾਹੀਦਾ ਜੀ।
ਹਾਂ ਜੀ। ਨੀਚੇ ਦੀ ਤਾਂ ਜੀ ਦਿੱਕਤ ਬਹੁਤ ਆ ਰਹੀ ਹੈ।
ਵੀ ਸਾਨੂੰ ਨੁਕਸਾਨ ਹੀ ਹੋਏਗਾ ਸਾਡੇ ਪਿੰਡ ਨੂੰ ਇਸ ਚੀਜ਼ ਦਾ।
ਹਾਂ ਜੀ, ਪਿੰਡ ਨੂੰ ਨੁਕਸਾਨ ਹੈ ਇਸ ਗੱਲ ਦਾ।
ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਫਿਰ ਤਾਂ ਪਾਣੀ ਖੜ ਜਿਆ ਕਰੂਗਾ ਜੀ ਬਈ।
ਪਾਣੀ ਖੜ ਜਾ ਕਰੂਗਾ ਜੀ,
ਥੋੜਾ ਉੱਚੀ ਬੋਲ ਕੇ ਦੱਸਿਓ।
ਕੀ ਫੜ ਫਿਰ
ਪਾਣੀ ਖੜ ਜਾ ਕਰੂਗਾ ਜੀ ਇਹਦੇ ਵਿੱਚ,
ਵੀ ਤੁਹਾਡੇ ਹਿਸਾਬ
ਤਾਂ ਕੋਈ ਫਾਇਦਾ ਵੀ ਨਹੀਂ ਬਈ।
ਕੋਈ ਫਾਇਦਾ ਵੀ ਨਹੀਂ ਹੈਗਾ ਜੀ।
ਫਿਰ ਤਾਂ ਇਹਨੂੰ ਵੀ ਬੰਦ ਕਰਕੇ ਕੀ ਮਿਲੂਗਾ ਫਿਰ?
ਵੀ ਜਾਂ ਤਾਂ ਉੱਪਰੋਂ ਦੀ ਬਣਾਓ ਤੇ ਜਾਂ ਇਹਨੂੰ ਹੀ
ਹਾਂਜੀ,
ਹਾਂ, ਜਾਂ ਫਿਰ
ਚੱਲਣ ਦਿਓ।
ਜਾਂ ਇਹਨੂੰ ਇਹ ਚੱਲਣ ਦੋ ਅੱਜ ਬਹੁਤ ਵਧੀਆ ਜੀ।
ਹਾਂ, ਜਾਂ ਤਾਂ ਉੱਥੋਂ ਹੀ ਪੁਲ ਚੱਕ ਕੇ ਉਧਰ ਪੁਲ ਤਾਰ ਦੋ।
ਐਵੇਂ ਤਾਂ ਪੁਲ ਧਾਰਤਾ ਜਿੱਥੇ ਪਾਣੀ ਖੜ ਜਾ ਕਰੂ, ਲੰਘਿਆ ਕਿੱਥੋਂ ਦੀ ਕਰਾਂਗੇ ਅਸੀਂ?
ਹਾਂ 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 ਹਾਂ, ਬਸ ਇਹੀ ਸਾਰਿਆਂ ਦੀ ਰਾਏ ਲੈਣ ਡਏ ਆ।
ਹਾਂਜੀ।
ਚਲੋ ਧੰਨਵਾਦ। ਸਰਕਾਰ ਕੰਨੀਓ ਮਿੱਟੀ ਮੁੱਟੀ ਦੇ ਸੈਂਪਲ ਲੈ ਗਈ ਵੀ ਆਪਣੇ ਪਿੰਡ ਨੂੰ ਫਾਇਦਾ ਇਹਦਾ ਕਿ ਨੁਕਸਾਨ ਹੈ ਜੇ ਬੰਦ ਹੋ ਕੇ ਨੀਚੇ ਦੀ ਬਣਦਾ?
ਹਾਂਜੀ। ਫਾਇਦਾ ਵੀ ਹੈ, ਨੁਕਸਾਨ ਵੀ ਹੈ।
ਤੁਹਾਡੇ ਹਿਸਾਬ ਨਾਲ ਵੀ ਨੁਕਸਾਨ ਹੈ ਕਿ ਫਾਇਦਾ? ਵੀ ਤੁਸੀਂ ਕੀ ਜੇ ਨੁਕਸਾਨ ਕਿਹੋ ਜਿਹੇ ਹੋਣਗੇ?
ਦੋਨੇ ਚੀਜ਼ਾਂ ਹੀ ਨੇ। ਨੁਕਸਾਨ ਸੁੰਨਸਾਨ ਹੋ ਜੂ ਜਮੇ ਹੀ, ਕੋਈ ਵੀ ਕਿਸੇ ਨੂੰ ਰੋਕ ਸਕਦਾ ਇੱਥੇ।
ਅੱਛਾ ਜੀ, ਤੇ ਫਾਇਦੇ?
ਫਾਇਦੇ ਤਾਂ ਹੁਣ ਥੱਲਿਓਂ ਲੰਘਣ ਦਾ ਵੀ ਸੌਖਾ ਹੈ, ਰੁਕਣਾ ਨਹੀਂ ਪੈਂਦਾ ਕਿਸੇ ਨੂੰ। ਜੇ ਕਿਸੇ ਨੂੰ ਐਮਰਜੈਂਸੀ ਲੰਘ ਜੂਗਾ ਸਿੱਧਾ ਅਗਲਾ।
ਗੋ।
ਵਧੀਆ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਜੇ ਪੁਲ ਨੀਚੇ ਦੀ ਬਣਦਾ, ਇਹਨੂੰ ਉੱਪਰ ਦੀ ਬੰਦ ਕਰਨ ਡਏ ਨੇ ਵੀ ਉੱਪਰ ਦੀ ਬਣਨ ਨੂੰ ਕਹਿੰਦੇ ਨੇ ਵੀ ਬਣਨਾ ਨਹੀਂ ਚਾਹੀਦਾ ਤੇ ਨੀਚੇ ਦੀ ਬਣਾਉਣਗੇ।
ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ। ਹਾਂਜੀ।
ਆਪਣੇ ਪਿੰਡ ਨੂੰ ਫਾਇਦਾ ਇਹਦਾ ਕਿ ਨੁਕਸਾਨ ਹੈ? ਵੀ ਜੇ ਉੱਪਰ ਦੇ ਬਣਾਉਣ ਦਾ ਫਾਇਦਾ ਵੀ ਆਪਣੇ ਪਿੰਡ ਨੂੰ ਰਾਹ ਲੱਗਦਾ ਕੋਈ ਵਧੀਆ ਰਾਹ ਕਹਿ ਦਈਏ ਜਿਹਦੇ ਨਾਲ ਵੀ
ਉੱਪਰ ਦੀ ਬਣਾਇਆ ਤਾਂ ਫਾਇਦਾ ਜੀ। ਹਾਂ, ਨੀਚੇ ਤਾਂ ਨੁਕਸਾਨ ਹੈ ਜੀ। ਇਹੀ ਹੈ ਜੀ।
ਮੇਨ ਰਾਹ ਇਹ ਹੈ।
ਮੇਨ ਆਹੀ ਦੂਜੇ ਠੀਕ ਹੈ।
ਚਲੋ ਠੀਕ ਹੈ ਭਾਈ, ਧੰਨਵਾਦ ਜੀ। ਵੀ ਭਾਜੀ ਨੇ ਕਿਹਾ ਵੀ ਬਣੇ ਤਾਂ ਉੱਤੇ ਦੀ ਬਣੇ, ਨਹੀਂ ਨਾ ਬਣੇ।
ਠੀਕ।
ਜਿਵੇਂ ਇਹ ਸਰਕਾਰ ਕੰਨੀਓਂ 5-4 ਮਹੀਨਿਆਂ 'ਚ ਪੁਲ ਫਾਟਕ ਬੰਦ ਹੋ ਜਾਣਾ ਤੇ ਇਹ ਨੀਚੋਂ ਦੀ ਬਣ ਜਾਣਾ, ਤੇ ਇਹ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਹਾਂ ਹਾਂ। ਹਾਂ ਹਾਂ, ਠੀਕ ਹੈ। ਬਣਨਾ ਚਾਹੀਦਾ। ਹਾਂ।
ਫਾਇਦੇ ਕੀ ਹੋਣਗੇ ਇਹਦੇ ਆਪਾਂ ਨੂੰ?
ਫਾਇਦੇ ਕੀ ਹੋਣਗੇ? ਸਰ ਫਾਟਕ ਲੱਗੀ ਤਾਂ ਕੋਈ ਬੰਦਾ ਮਰੀਜ਼ ਹੋਵੇ ਹੈ, ਉਹ ਬੰਦੇ ਵਾਸਤੇ ਫਾਟਕ ਲੱਗੀ ਵੀ ਉਹਨੂੰ 1 ਮਿੰਟ ਦਾ ਟਾਈਮ ਨਹੀਂ ਹੈਗਾ।
ਹਾਂ
ਬੰਦੇ ਨੂੰ ਆਪਾਂ ਨੂੰ ਪਤਾ, ਆਪਾਂ ਬੰਦਾ ਚੱਕੀ ਜਾਂਦੇ ਆ, ਆਪਾਂ ਦੇਖਦੇ ਇੱਥੋਂ ਹੀ ਵੱਜੇ, ਇੱਥੋਂ ਹੀ ਵੱਜੇ।
ਹਾਂ,
ਇੱਥੇ ਫਾਟਕ ਲੱਗਿਆ, ਇੱਥੇ ਅੱਧਾ ਘੰਟਾ ਤੇ ਤਿੰਨ ਗੱਡੀਆਂ ਟੱਪ ਗਈਆਂ, ਆਪਾਂ ਕੀ ਕਰਾਂਗੇ? ਉਹਦਾ ਕੀ ਜਵਾਬ ਉਹਦਾ?
ਵੀ ਕੋਈ ਹੱਲ ਨਹੀਂ ਕਰਦਾ।
ਕੋਈ ਹੱਲ ਨਹੀਂ ਹੈਗਾ, ਪੁਲ ਬਣਨਾ ਜੀ।
ਜਿਵੇਂ ਆਪਣੇ ਇੱਧਰ ਹੀ ਬਣਿਆ, ਆਪਣੇ ਜਾਖਲ ਨੂੰ ਜਾਂਦੇ ਆ, ਉਹਦਾ ਆਪਾਂ ਨੂੰ ਫਾਇਦਾ ਹੁੰਦਾ ਕਿ ਨੁਕਸਾਨ?
ਹਾਂ ਹਾਂ।
ਜਦੋਂ ਮੀਂਹ ਮੂੰਹ ਪੈ ਜਾਂਦਾ ਭਰੇ ਰਹਿੰਦਾ ਉਹ।
ਉਹਦਾ ਕੋਈ ਫਾਇਦਾ ਨਹੀਂ ਆਪਾਂ ਨੂੰ, ਉਹਦਾ ਪਾਣੀ ਦਾ ਭਰੀ ਰਹਿੰਦਾ ਤਾਂ ਉਹਦਾ ਕੋਈ ਫਾਇਦਾ ਨਹੀਂ।
ਫਿਰ ਇਹ ਜਦੋਂ
ਇਹ ਰੋਡ ਆ, ਮੇਨ ਰੋਡ ਤੇ ਚੱਲਣੇ ਬਸ ਫਾਇਦਾ ਇਹਦਾ।
ਇਹ ਸਰਕਾਰ ਨੇ ਇਹਨੂੰ ਥੱਲੇ ਦੀ ਬਣਾਉਣ ਡਏ ਨੇ, ਨੀਚੋਂ ਦੀ, ਵੀ ਨੀਚੋਂ ਦੀ ਬਣਨਾ ਚਾਹੀਦਾ।
ਥੱਲੇ ਬਣਾਉਣਾ ਚਾਹੀਦਾ ਤਾਂ। ਹਾਂ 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 ਹਾਂ, ਇਹ ਤਾਂ ਬਣਨਾ ਹੀ ਚਾਹੀਦਾ।
ਸੋ ਧੰਨਵਾਦ ਚਾਚਾ ਜੀ। ਸਾਰਿਆਂ ਦੇ ਰਿਵਿਊ ਲੈਣੇ ਚਾਹੀਦੇ ਨੇ, ਕਿਉਂ ਸਾਰਿਆਂ ਦੀ ਰਾਇ ਹੁੰਦੀ ਕੋਈ ਵੀ। ਚਾਹੀਦਾ ਪੁਲ ਬਣਾਉਣ ਡਈ ਸਰਕਾਰ, ਉੱਪਰ ਦੀ ਬਣਨਾ ਚਾਹੀਦਾ।
ਉੱਪਰ ਦੀ ਬਣਨਾ ਚਾਹੀਦਾ ਜੀ।
ਹਾਂਜੀ ਭਾਜੀ, ਥੱਲੋਂ ਦੀ ਤਾਂ ਫਿਰ ਪਾਣੀ ਦਾ ਚੱਕਰ ਹੋਊਗਾ, ਫਿਰ ਪਾਣੀ ਇਹਨਾਂ ਤੋਂ ਨਿਕਲਦਾ ਨਹੀਂ।
ਤਾਂ ਪਾਣੀ ਬਹੁਤ
ਉਹ ਜਿਹੜਾ ਉੱਧਰ ਹੈਗਾ ਇਸ ਪਾਸੇ ਜਿਹੜਾ ਖੇਤਾਂ ਨੂੰ ਜਾਂਦਾ, ਉੱਥੇ ਜਾ ਕੇ ਦੇਖ ਲਓ ਤੁਹਾਨੂੰ ਕਿੰਨਾ ਪਾਣੀ
ਹਾਂਜੀ ਹਾਂਜੀ
ਪਾਣੀ ਨਾਲ ਭਰਿਆ ਰਹੂਗਾ।
ਮਿਲੂਗਾ। ਉਹ ਪਾਣੀ ਤਾਂ ਭਰਿਆ ਹੋਇਆ ਹਜੇ ਵੀ, ਨਹੀਂ ਤਾਂ ਚੂਲੜ ਹੋ ਕੇ ਆਉਂਦੇ ਹਾਂ ਅਸੀਂ, ਆਹ ਮਜਬੂਰੀ ਦੀ ਇੱਧਰ ਦੇ ਆਉਣ ਲੱਗ ਰਹੇ ਹਾਂ।
ਹਾਂਜੀ, ਯਾਨੀ ਵੀ ਤੁਸੀਂ ਇਸ ਏਰੀਏ 'ਚ ਆਏ ਨਹੀਂ, ਤੁਸੀਂ ਉਧਰ ਭਰੇ ਹੋਣ ਕਰਕੇ ਇੱਧਰ ਆਏ ਹੋ।
ਹਾਂਜੀ,
ਹਾਂ, ਤਾਂ ਇੱਧਰੋਂ ਦੀ ਟੱਪਣਾ ਪੈਂਦਾ ਹੈ।
ਠੀਕ ਹੈ, ਚਲੋ ਸਾਡਾ ਵੀ ਇਹ ਵੀਡੀਓ ਰਾਹੀਂ ਸੁਨੇਹਾ ਇਹੀ ਹੈ ਵੀ ਨੁਕਸਾਨ ਬਹੁਤ ਇਹ ਚੀਜ਼ ਦਾ।
ਇੱਧਰ ਦੀ ਟੱਪਣਾ ਪੈਂਦਾ ਸਾਨੂੰ।
ਭਾਜੀ ਧੰਨਵਾਦ ਤੁਹਾਡਾ ਬਹੁਤ ਬਹੁਤ। ਵੰਸ਼ਦੀਪ ਜੀ ਭਾਜੀ, thank you ਭਾਜੀ।
ਹਾਂਜੀ।
ਹੈ ਨਾ ਚਾਹੀਦਾ
ਇਹ ਅੰਡਰਬ੍ਰਿਜ 'ਤੇ ਬਣਨਾ ਨਹੀਂ ਚਾਹੀਦਾ ਹੈਗਾ।
ਇਹਦੇ ਆਪਾਂ ਨੂੰ ਕੀ ਨੁਕਸਾਨ ਹੋ ਸਕਦੇ ਨੇ?
ਨੁਕਸਾਨ ਆਪਣਾ ਉੱਧਰ ਆਪਣੇ ਖੇਤਾਂ ਵੱਲ ਬਣਿਆ।
ਠੀਕ ਹੈ ਜੀ।
ਉਹ ਆਹ ਹੁਣ ਪਿੱਛੇ ਜਿਹੇ ਹੜ੍ਹਾਂ ਦਾ ਕੰਮ ਚੱਲਿਆ ਸੀ, ਉਹ ਘੱਟੋ ਘੱਟ 15 ਦਿਨ ਪਾਣੀ ਦਾ ਭਰਿਆ ਰਿਹਾ।
ਹਾਂ,
ਅਸੀਂ ਇੱਧਰਲੀ ਸਾਈਡ ਆਪਣੇ ਕੋਈ ਵੀ ਮੋਟਰਸਾਈਕਲ, ਸਕੂਟਰੀ ਇੱਧਰ ਖਿਲਾਰ ਕੇ ਸਾਨੂੰ ਖੇਤ ਤੁਰ ਕੇ ਜਾਣਾ ਪੈਂਦਾ ਸੀ। ਅਤੇ ਆਪਣੇ ਮੇਨ ਇਹੀ ਰਸਤਾ ਇੱਕ, ਜੇ ਇਹ ਆਪਣਾ ਇਹੀ ਬੰਦ ਹੋ ਗਿਆ ਤਾਂ ਆਪਾਂ ਫਿਰ ਆਪਾਂ ਨੀਚੇ ਪਾਣੀ ਦਾ ਭਰਿਆ ਆਪਾਂ ਕਿੱਧਰ ਦੀ ਜਾਵਾਂਗੇ? ਕੋਈ ਐਮਰਜੈਂਸੀ 'ਚ ਮਰੀਜ਼ ਨੂੰ ਆਪਾਂ ਕਿੱਧਰ, ਕਾਨਗੜ੍ਹ ਆ ਗਿਆ ਉੱਧਰ, ਉੱਧਰ ਵੀ ਪਿੰਡ ਉਹ ਕ੍ਰੋਸ ਕਰਕੇ ਆਪਾਂ ਨੂੰ ਲੰਘਣਾ ਪੈਣਾ ਹੈ।
ਸਹੀ ਗੱਲ ਹੈ। ਕਿਉਂ ਇੱਧਰ ਵੀ ਕਾਨਗੜ੍ਹ ਆ ਗਿਆ। ਹਾਂ ਹਾਂ ਹਾਂ,
ਇਹਦੇ ਨਾਲੋਂ ਆਪਾਂ ਨੂੰ ਉੱਪਰਲਾ ਹੀ ਉੱਪਰ ਹੀ ਫਾਟਕ ਚਾਹੀਦਾ, ਨੀਚੇ ਦੀ ਤਾਂ ਪਾਣੀ ਦਾ ਭਰਿਆ ਰਹੇਗਾ, ਆਪਾਂ ਨੂੰ ਬਹੁਤ ਨੁਕਸਾਨ ਨੇ।
ਚਲੋ ਬਾਕੀ ਜਿਹੜੇ ਵੀਡੀਓ ਵੇਖਣ ਦੇ ਨੇ ਕਮੈਂਟਾਂ 'ਚ ਸਾਨੂੰ ਦੱਸਿਓ ਵੀ ਇਹ ਚੀਜ਼ ਅਸੀਂ ਜੋ ਵੀਡੀਓ ਜਾਂ ਜੋ ਵੀ ਕਰਿਆ ਇਹ ਤੁਹਾਡੇ ਸਾਰਿਆਂ ਦਾ ਫੈਸਲਾ, ਅਸੀਂ ਇਕੱਲੇ ਤਾਂ ਕੁਝ ਵੀ ਨਹੀਂ ਕਰ ਸਕਦੇ, ਪਰ ਸਾਰੇ ਜਣੇ ਇਸ ਚੀਜ਼ ਬਾਰੇ ਸੋਚਿਓ, ਕਿਉਂ ਨਹੀਂ ਲਵ ਜੀ?
ਹਾਂਜੀ ਹਾਂਜੀ, ਠੀਕ।
ਉਹ ਸਾਡੀ ਕਿਸੇ ਵੀ ਗੱਲ ਦਾ ਤੁਹਾਨੂੰ ਗੁੱਸਾ ਗਿਲਾ ਲੱਗਾ ਹੋਵੇ ਤਾਂ ਸਾਡੇ ਵੱਲੋਂ ਮਾਫੀ ਹੈ, ਤੇ ਇਹ ਮੁੱਦੇ ਤੇ ਜ਼ਰੂਰ ਸੋਚਿਓ ਕਿ ਜੇ ਆਪਣੇ ਪਿੰਡ ਵਾਲਾ ਫਾਟਕ ਬੰਦ ਹੁੰਦਾ ਤੇ ਉੱਪਰ ਦੀ ਕੋਈ ਵੀ ਸਾਧਨ ਨਹੀਂ ਲੰਘ ਸਕਦਾ, ਫਿਰ ਆਪਾਂ ਨੂੰ ਕਾਨਗੜ੍ਹ ਵਿੱਚ ਦੀ ਘੁੰਮ ਕੇ ਆਉਣਾ ਪਏਗਾ ਜਾਂ ਤਲਵਾੜੀ ਤਲਵਾੜਾ ਉੱਧਰ ਦੀ ਜਾਣਾ ਪਏਗਾ। ਬਗਾਨੇ ਪਿੰਡ ਤੋਂ ਅਗਲੇ ਪਾਣੀ ਨਹੀਂ ਪਿਆਂਦੇ, ਤੁਸੀਂ ਲੰਘਣ ਦੀ ਗੱਲ ਸੋਚਣ ਡਏ ਹੋ, ਤੇ ਕੋਸ਼ਿਸ਼ ਕਰਿਓ ਇਹ ਚੀਜ਼ ਤੇ ਬੋਲਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।